ਐਨਓਸੀ ਤੁਹਾਨੂੰ ਮਿਲ ਜੂਗੀ ਦੋਸਤੋ। ਰੇਟ ਹੈਗਾ ਕਾਰ ਦਾ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਐਨਓਸੀ ਦੇ ਨਾਲ ਜੀ।
ਠੀਕ ਹੈ ਜੀ।
ਵਰਨਾ ਆ ਗਈਆਂ ਦੋਸਤੋ, ਬਹੁਤ ਸੋਹਣੀਆਂ ਆਪਣੇ ਕੋਲੇ।
ਹੂੰ।
ਗੱਡੀ ਦਾ ਖੜਾਵਾ ਦੇਖੋ, ਹੈਡਲਾਈਟਾਂ, ਫੋਗ ਲੈਂਪਾਂ, ਅਲਾਏ ਟਾਇਰ, ਫੁੱਲ ਸੋਹਣੀ ਗੱਡੀ ਹੈ। ਅਲਾਏ ਟਾਇਰ ਬਿਲਕੁਲ ਨਵੇਂ ਲੱਗੇ ਹੋਏ ਨੇ। ਸੀਟ ਕਵਰ ਮੈਟਿੰਗ ਸੋਹਣੀ ਹੈ ਗੱਡੀ ਦੇ ਵਿੱਚ, ਮੈਨੂਅਲ ਗੇਅਰ ਦੇ ਵਿੱਚ ਹੈ ਜੀ। ਤਾਂ ਤੋਂ ਚਲਾਵੇ ਦੀ, ਇੰਜਣ ਦੀ, ਗੇਅਰ ਦੀ ਫੁੱਲ ਸੋਹਣੀ ਹੈ ਤੇ ਰੇਟ ਇਹਦਾ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਹੈ, ਮਾਨਤਾਨ ਮੌਕੇ ਤੇ ਹੋ ਜਾਊਗਾ ਜੀ। ਗੱਡੀ ਦਾ ਰੇਟ ਦੋਸਤੋ ਚਾਰ ਲੱਖ ਤੇ ਦਸ ਹਜ਼ਾਰ ਰੁਪਿਆ ਡਿਮਾਂਡ ਹੈ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ। ਇਹ ਵੀ ਪੰਜਾਬ ਨੰਬਰ ਦੀ।
ਸਤਿ ਸ਼੍ਰੀ ਅਕਾਲ ਦੋਸਤੋ, ਆਜੋ ਕਰਾਂ ਘੈਂਟ ਘੈਂਟ ਗੱਡੀਆਂ ਦਿਖਾ ਦਈਏ। A one A class ਗੱਡੀਆਂ ਬਾਈ ਰੇਸ਼ਮ ਸਿੰਘ ਭੁੱਲਰ ਕੋਲੇ। ਗੱਡੀਆਂ ਨਿਗਾਹ ਮਾਰ ਲਓ, ਪੂਰੀਆਂ ਸਿਰਾਂ ਨੇ, ਸਾਰੀਆਂ ਹੀ ਇੱਕ ਤੋਂ ਇੱਕ ਨੇਗੀਆਂ। ਰੇਟ ਦੇ ਵਿੱਚ ਵੀ ਐਨ ਜਾਇਜ਼ ਹੋਣਗੀਆਂ ਗੱਡੀ ਦੀ ਕੰਡੀਸ਼ਨ ਮੁਤਾਬਕ। ਗੱਲਬਾਤ ਕਰਦੇ ਆਂ ਬਾਈ ਰੇਸ਼ਮ ਸਿੰਘ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ।
ਹੋ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਗੱਡੀਆਂ ਬਹੁਤ ਸੋਹਣੀਆਂ ਸੋਹਣੀਆਂ ਖੜਾ ਰੱਖੀਆਂ ਨੇ, ਹਨਾ ਜੀ? ਤੇ ਚੇਂਜ ਵੀ ਕਾਫੀ ਹੋ ਗਿਆ ਜੀ ਮਾਲ, ਹਨਾ?
ਬਹੁਤ ਵਧੀਆ ਕਾਰਾਂ ਜੀ। ਹਾਂ ਜੀ, ਕਾਫੀ ਚੇਂਜ ਹੋ ਰਿਹਾ ਮਾਲ ਤੇ ਪਿਛਲਾ ਜੇ ਦਿਨਾਂ ਦੀ ਗੱਲ ਕਰੀਏ, ਬਹੁਤ ਵਧੀਆ ਸੇਲ ਰਹੀ ਹੈ ਮਾਲਕ ਦੀ ਮਿਹਰ ਨਾਲ ਤੇ ਰੋਟੇਸ਼ਨ ਬਹੁਤ ਵਧੀਆ ਬਣਿਆ ਹੋਇਆ ਤੇ ਚੈਨਲ ਦੇਖਦੇ ਸਾਰੇ ਸਰੋਤਿਆਂ ਨੂੰ ਭੁੱਲਰ ਮੋਟਰ ਦੀ ਸਾਰੀ ਟੀਮ ਵੱਲੋਂ ਸਤਿ ਸ੍ਰੀ ਅਕਾਲ ਜੀ।
ਹਾਂਜੀ, ਬਿਲਕੁਲ ਜੀ। ਹੂੰ। ਜੀ।
ਧੰਨਵਾਦ ਤੁਹਾਡਾ ਸਾਰਿਆਂ ਦਾ, ਪਿਆਰ ਬਖਸ਼ਦੇ ਹੋ ਤੁਸੀਂ। ਤੇ ਜ਼ਿਆਦਾ ਸਮਾਂ ਨਹੀਂ ਲੈਂਦੇ, ਡਿਟੇਲਾਂ ਵੱਲ ਚੱਲਦੇ ਆਂ।
ਹੂੰ।
ਸਾਰੇ ਤਰ੍ਹਾਂ ਦੀਆਂ ਗੱਡੀਆਂ ਰਹਿਣਗੀਆਂ, ਜ਼ਿਆਦਾਤਰ ਮਾਲ ਪੰਜਾਬ ਨੰਬਰ ਦਾ ਰਹੂਗਾ ਜੀ ਇਸ ਵੀਡੀਓ ਦੇ ਵਿੱਚ ਵੀ।
ਜੀ। ਓਕੇ ਜੀ।
ਤੇ ਲਗਭਗ ਜ਼ਿਆਦਾਤਰ ਗੱਡੀਆਂ ਦੇ ਅਲਾਏ ਟਾਇਰ ਨਵੇਂ ਹੀ ਲੱਗੇ ਹੋਏ ਨੇ ਜੀ। ਮੈਂ ਕੋਸ਼ਿਸ਼ ਕਰੂੰਗਾ ਵੀ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਥੋੜੀ ਜਿਹੀ ਬਰੀਕੀ ਨਾਲ ਗੱਡੀਆਂ ਦਿਖਾਈਆਂ ਜਾਣ ਜੀ।
ਠੀਕ ਹੈ ਜੀ।
ਜਿਵੇਂ ਇਹ ਵੀ ਹੈ, ਅਲਾਏ ਟਾਇਰ ਨਵੇਂ ਜੀ, ਬਲੀਨੋ ਦੇ ਵੀ, ਇਹਦੇ ਵੀ, ਅਗਲੀ ਦੇ ਵੀ, ਸਾਰੀਆਂ ਕਾਰਾਂ ਦੀ ਚੰਗੀਆਂ ਕਾਰਾਂ ਨੇ ਜੀ, ਅਲਾਏ ਟਾਇਰ ਸਾਰੀਆਂ ਦੇ ਲੱਗੇ ਹੋਏ ਨੇ। ਸੋ ਇੱਥੋਂ ਸ਼ੁਰੂ ਕਰ ਦਿੰਨੇ ਆਪਾਂ ਜੀ।
ਹੂੰ।
ਬਲੀਨੋ ਦੋ ਹਜ਼ਾਰ ਸੋਲਾਂ ਡੀਜ਼ਲ ਡੈਲਟਾ ਜੀ ਤੇ ਅਲਾਏ ਟਾਇਰ ਨਵੇਂ ਨੇ, ਕੰਮ ਖਰਚਾ ਕੋਈ ਨਹੀਂ ਹੈਗਾ, ਡੀਜ਼ਲ ਦੀ ਗੱਡੀ ਹੈ ਜੀ। ਅੰਦਰੋਂ ਸੀਟ ਕਵਰ ਸੋਹਣੀ ਹੋਈ ਹੋਈ ਹੈ, ਮੈਟਿੰਗ ਸੱਤ ਡੀ ਹੈ ਤੇ ਬਹੁਤ ਸੋਹਣੇ ਖੜਾਵੇ ਦੇ ਨਾਲ ਸਤੱਤਰ ਅਠੱਤਰ ਹਜ਼ਾਰ ਗੱਡੀ ਚੱਲੀ ਹੋਈ ਹੈ। ਮਕੈਨੀਕਲ ਦੀ ਕਾਰ ਬਹੁਤ ਸੋਹਣੀ ਹੈ ਜੀ, ਡੀਜ਼ਲ ਦੇ ਵਿੱਚ ਬਹੁਤ ਘੱਟ ਮਿਲਦੀ ਹੈ ਬਲੀਨੋ। ਸਾਫ ਸੁਥਰਾ ਇੰਟੀਰੀਅਰ ਹੈ, ਇੰਟੀਰੀਅਰ ਦੀ, ਐਕਸਟੀਰੀਅਰ ਦੀ, ਚਾਲ ਦੀ ਸੋਹਣੀ ਹੈ ਗੱਡੀ। ਰੇਟ ਜੀ ਪੰਜ ਲੱਖ ਤੇ ਵੀਹ ਹਜ਼ਾਰ ਰੁਪਇਆ ਡਿਮਾਂਡ ਹੈ ਦੋਸਤੋ, ਮਾਨਤਾਨ ਇਹਦੇ ਵਿੱਚੋਂ ਜ਼ਰੂਰ ਹੋਊਗਾ।
ਅਗਲੀ ਜੀ ਆਈ ਟੈਨ।
ਆਈ ਟੈਨ ਗ੍ਰੈਂਡ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਇਹਦੇ ਵੀ ਅਲਾਏ ਟਾਇਰ ਨਵੇਂ ਲੱਗੇ ਹੋਏ ਨੇਗੇ। ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਸਿੰਗਲ ਓਨਰ ਹੈ, ਵਾਈਟ ਕਲਰ ਦੇ ਵਿੱਚ ਸੋਹਣੀ ਗੱਡੀ ਹੈ। ਤੇ ਬਿਲਡ ਕੁਆਲਿਟੀ ਦੀ ਗੱਲ ਗੱਲ ਕਰੀਏ, ਬਿਲਡ ਕੁਆਲਿਟੀ ਬਹੁਤ ਸੋਹਣੀ ਰਹਿੰਦੀ ਹੈ ਗੱਡੀਆਂ ਦੀ। ਟਾਇਰ ਇਹਦੇ ਗੁੱਡੀਅਰ ਦੇ ਚਾਰੇ ਨਵੇਂ ਨੇ, ਅਲਾਏ ਲੱਗੇ ਹੋਏ ਨੇ। ਕੰਮ ਖਰਚਾ ਦੋਸਤੋ ਕੋਈ ਨਹੀਂ ਹੈਗਾ। ਗੱਡੀ ਦਾ ਰੇਟ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਜੀ, ਮਾਨਤਾਨ ਜ਼ਰੂਰ ਹੋਊਗਾ ਮੌਕੇ ਤੇ।
ਅੱਗੇ ਆ ਗਈ ਜੀ ਅਲਟੋ।
ਐਲਟੋ ਵੀ ਦੇਖੋ ਜੀ ਦੋਸਤੋ, ਅਲਾਏ ਟਾਇਰ ਇਹਦੇ ਵੀ ਨਵੇਂ ਨੇ। ਦੋਸਤੋ ਗੱਡੀਆਂ ਤੁਹਾਨੂੰ ਇੰਨੀਆਂ ਵਧੀਆ ਵਧੀਆ ਕਾਰਾਂ ਦੇਵਾਂਗੇ, ਦੋ ਹਜ਼ਾਰ ਗਿਆਰਾਂ ਮਾਡਲ ਐਲਟੋ ਤੇ ਚਿੱਟੇ ਰੰਗ ਦੀ ਬਹੁਤ ਸੋਹਣੀ ਗੱਡੀ ਹੈ। ਇਹਦੀ ਵੀ ਅੱਜ ਵੀਡੀਓ ਬਣੀ ਹੈਗੀ, YouTube channel ਦੇ ਉੱਤੇ ਵੀਡੀਓ ਪੈ ਜੂਗੀ ਫੁੱਲ। ਤੇ ਦੋ ਹਜ਼ਾਰ ਗਿਆਰਾਂ ਮਾਡਲ ਹੈ, ਅਲਾਏ ਟਾਇਰ ਲੱਗੇ ਨੇ, ਪੰਜਾਬ ਨੰਬਰ ਹੈ ਜੀ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ, ਚੰਗੀ ਗੱਡੀ ਹੈ। ਅੱਗੇ ਦੋਸਤੋ ਸਵਿਫਟ ਆ ਗਈ ਦੋ ਹਜ਼ਾਰ ਸੱਤ ਕਾਪੀ ਅੱਠ, ਪੰਜਾਬ ਨੰਬਰ, ਪੱਕੇ ਨੰਬਰ ਦੀ ਹੈ ਤੇ ਪੇਡ ਨੰਬਰ ਹੈ ਜੀ, ਨੰਬਰ ਸੋਹਣਾ ਗੱਡੀ ਦਾ। ਅਲਾਏ ਟਾਇਰ ਇਹਦੇ ਵੀ ਲੱਗੇ ਹੋਏ ਨੇ ਜੀ, ਕੰਮ ਖਰਚਾ ਕੋਈ ਨਹੀਂ ਹੈਗਾ। ਅਠਾਈ ਸੌਰੀ ਉਨੱਤੀ ਤੱਕ ਪਾਸਿੰਗ ਮਿਲਣੀ ਹੈ ਕਾਰ ਦੀ ਤੇ ਸਾਲ ਦਾ ਬੀਮਾ ਜੀ ਨਾਲ ਮਿਲਣਾ ਜੀ।
ਹੂੰ ਭੁੱਲਰ ਸਾਹਿਬ, ਸੱਚੀ ਸੱਤ ਅੱਠ ਮਾਡਲ ਆਈ ਹੈ?
ਦੇਖੋ ਜੀ, ਗਿਆਰਾਂ ਬਾਰਾਂ ਵਰਗਾ ਖੜਾ ਵਾ ਜੀ ਇਹਦਾ।
ਗੱਡੀ ਸੋਹਣੀ ਵੀ ਬਹੁਤ ਹੈ।
ਹੈਡਲਾਈਟਾਂ ਤੋਂ ਚਲਾਵੇ ਦੀ, ਇੰਜਣ ਦੀ, ਗੇਅਰ ਦੀ ਫੁੱਲ ਸੋਹਣੀ ਹੈ ਤੇ ਰੇਟ ਇਹਦਾ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ, ਮਾਣ ਤਾਣ ਮੌਕੇ ਤੇ ਹੋ ਜਾਊਗਾ ਜੀ।
ਠੀਕ ਹੈ ਜੀ। ਅੱਗੇ ਆ ਗਈ ਬਰੀਜਾ ਜੀ।
ਬਰੀਜਾ ਦੋਸਤੋ ਦੋ ਹਜ਼ਾਰ ਆ ਗਈ ਇਹ ਸੋਲਾਂ ਮਾਡਲ ਜੀ, Z D I।
ਹੂੰ
ਸੋਲਾਂ ਮਾਡਲ ਹੈ, Z D I ਹੈ, ਇੰਜਣ ਗੇਅਰ ਦੀ ਕਾਰ ਸੋਹਣੀ ਹੈ ਜੀ, ਕੰਮ ਖਰਚਾ ਕੋਈ ਫਿਲਹਾਲ ਇਹਦੇ ਤੇ ਨਹੀਂ ਹੈ ਤੇ ਐਚ ਆਰ ਨੰਬਰ ਦੇ ਵਿੱਚ ਹੈ ਦੋਸਤੋ। ਐਨ ਓ ਸੀ ਦੇ ਨਾਲ ਜਿਹੜਾ ਰੇਟ ਇਹਦਾ ਰਹਿਣਾ ਹੈ ਪੰਜ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਮਾਨਤਾਨੇ ਚ ਹੋ ਜਾਊਗਾ ਮੌਕੇ ਤੇ।
ਹੂੰ
Z D I white colour ਦੀ ਬਹੁਤ ਵਧੀਆ ਰੇਟਾਂ ਦੀ ਗੱਡੀ ਹੈ।
ਲਓ ਜੀ, ਹੁਣ ਤੁਹਾਨੂੰ ਨੱਬੇ ਹਜ਼ਾਰ ਦੀ ਕਾਰ ਦਿਖਾਵਾਂਗੇ ਡੀਜ਼ਲ ਦੇ ਵਿੱਚ। ਸਿਰਾ ਕਾਰ ਆ ਬਾਈ, ਏਸੀ ਊਸੀ ਸਾਰਾ ਕੁਝ, ਵਿੰਡੋ ਪਾਵਰ ਨੇ ਜੀ।
ਫਰੰਟ ਦੋ ਵਿੰਡੋ ਪਾਵਰ ਨੇ ਜੀ।
ਅੱਛਾ ਜੀ।
ਹਾਂਜੀ,
ਲਓ ਜੀ, ਇੰਡੀਕਾ ਵਿਸਟਾ
ਵਿਸਟਾ ਦੇ ਅਲਾਏ ਟਾਇਰ ਬਹੁਤ ਸੋਹਣੇ ਲੱਗੇ ਹੋਏ ਨੇ ਜੀ, ਇਹਦੇ ਵੀ ਬਹੁਤ ਸੋਹਣੇ ਅਲਾਏ ਟਾਇਰ ਨੇ।
ਜੀ।
YouTube channel ਦੇ ਉੱਤੇ ਫੁੱਲ ਵੀਡੀਓ ਪਈ ਹੋਈ ਹੈ ਕਾਰ ਦੀ। ਦੋ ਹਜ਼ਾਰ ਅੱਠ ਮਾਡਲ ਹੈ ਜੀ, ਅਠਾਈ ਤੱਕ ਪਾਸਿੰਗ ਹੈ ਤੇ ਇੰਜਣ ਗੇਅਰ ਦੀ ਵਧੀਆ ਹੈਗੀ, ਏਸੀ ਵਰਕਿੰਗ ਹੈ ਜੀ।
ਹੂੰ ਠੀਕ ਹੈ ਜੀ।
ਗੱਡੀ ਦਾ ਰੇਟ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਜੀ, ਇਹ ਚੋਂ ਮਾਨਤਾਨ ਵੀ ਹੋ ਜਾਊਗਾ।
ਠੀਕ ਹੈ ਜੀ। ਇੱਕ ਹੋਰ ਦਿਖਾ ਦਈਏ ਫਿਰ ਨੱਬੇ ਹਜ਼ਾਰ ਦੀ।
ਨੱਬੇ ਹਜ਼ਾਰ ਦੀ ਪੈਟਰੋਲ ਦੀ ਵੀ ਦਿਖਾਓ ਜੀ ਫਿਰ ਇੱਕ
ਲਓ ਜੀ, ਇਹ ਤਿੰਨ ਭੈਣਾਂ ਦੀ ਹੈ ਨਾ ਜੀ?
ਦੋਸਤੋ। ਹਾਂ ਜੀ, ਦੋ ਹਜ਼ਾਰ ਨੌ ਮਾਡਲ ਹੈ ਜੀ ਵੈਗਨਾਰ ਦੋ ਹਜ਼ਾਰ ਨੌ, ਵਧੀਆ ਕਾਰ ਹੈ, ਕੋਈ ਕੰਮ ਖਰਚਾ ਨਹੀਂ ਹੈਗਾ ਗੱਡੀ ਦੇ ਵਿੱਚ।
ਹਾਂ ਜੀ,
ਦੋ ਹਜ਼ਾਰ ਨੌ ਮਾਡਲ ਜੀ, ਰੇਟ ਦੋਸਤੋ ਇਹਦਾ ਨੱਬੇ ਹਜ਼ਾਰ ਰੁਪਈਆ ਜੀ।
ਸੇਮ। ਲਓ ਜੀ, ਵਰਨਾ ਆ ਗਈ ਹੈ ਨਾ ਜੀ?
ਅੱਜ ਨਾ ਦੋਸਤੋ ਵਰਨਾ ਦੇਵਾਂਗੇ ਕਈ ਕਾਰਾਂ, ਵਰਨਾ ਦੀ ਕਾਫੀ ਵਧੀਆ ਡਿਟੇਲ ਆ ਆਪਣੇ ਕੋਲੇ।
ਜੀ।
ਸੋ ਸਕਰੀਨ ਤੇ ਜਿਹੜੀ ਵਰਨਾ ਚੱਲ ਰਹੀ ਹੈ ਦੋ ਹਜ਼ਾਰ ਤੇਰਾਂ ਰਜਿਸਟਰਡ ਚੌਦਾਂ ਜੀ, ਛੇ airbag, push button start ਜੀ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਹੈ ਦੋਸਤੋ। ਜਿਹੜੇ ਵੀਰ ਆਟੋਮੈਟਿਕ ਵਰਨਾ ਲੱਭ ਰਹੇ ਆ ਉਹਨਾਂ ਵਾਸਤੇ ਇਹ ਤੋਹਫਾ ਹੈ ਜੀ।
ਤੇ ਇੱਕ ਲੱਖ ਤੇ ਪੰਦਰਾਂ ਹਜ਼ਾਰ ਚੱਲੀ ਹੈ। ਇੰਜਣ ਗੇਅਰ ਦੀ ਬਿਲਕੁਲ ਨਵੀਂ ਹੈ ਜੀ, ਬਿਲਕੁਲ ਜਿਹਨੂੰ ਨਵੀਂ ਕਹਿੰਦੇ ਆ।
ਜੀ, ਹੂੰ
ਤੇ ਟਾਇਰ ਇਹਦੇ ਨਵੇਂ ਨੇ, ਕੋਈ ਕੰਮ ਖਰਚਾ ਨਹੀਂ। ਸਾਰੀ ਕਾਰ ਦੇ ਵਿੱਚੋਂ ਜੇ ਕੋਈ ਸਕ੍ਰੈਚ ਹੈਗਾ, ਬੰਪਰ ਤੇ ਹੈ, ਕੁਆਟਰ ਪੈਨ ਇਹਦੇ ਤੇ, ਫੈਂਡਰ ਤੇ ਹੈ, ਇਹ ਉਵੇਂ ਹੀ ਪਿਆ ਜੀ। ਮਕੈਨੀਕਲ ਦੀ ਫੁੱਲ ਸੋਹਣੀ ਤੇ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਿਆ ਡਿਮਾਂਡ ਹੈ ਜੀ ਐਨ ਓ ਸੀ ਦੇ ਨਾਲ, ਦੋ ਹਜ਼ਾਰ ਤੇਰਾਂ ਬਟਾ ਚੌਦਾਂ।
ਠੀਕ ਹੈ ਜੀ, ਠੀਕ ਹੈ ਜੀ। ਅੱਗੇ ਆ ਗਈ ਜੀ ਜੈਟਾ।
ਜੈਟਾ ਆ ਗਈ ਦੋਸਤੋ, ਦੋ ਹਜ਼ਾਰ ਚੌਦਾਂ ਮਾਡਲ ਜੀ, ਸਿੰਗਲ ਓਨਰ ਹੈ, ਤਰਾਨਵੇਂ ਚੁਰਾਨਵੇਂ ਹਜ਼ਾਰ ਦੇ ਕਰੀਬ ਚੱਲੀ ਹੋਈ ਹੈ, ਵਕੀਲ ਦੀ ਗੱਡੀ ਹੈ ਜੀ, ਬਿਲਕੁਲ ਹੀ ਨਵੀਂ ਨਕੋਰ।
ਹੂੰ ਜੀ।
ਰੇਟ ਪੰਜ ਲੱਖ ਤੇ ਸੱਠ ਹਜ਼ਾਰ ਰੁਪਿਆ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ, ਕਮਿਸ਼ਨ ਬੇਸ ਤੇ ਡੀਲ ਰਹਿਣੀ ਹੈ ਜੀ।
ਹੂੰ ਵਰਨਾ ਅਗਲੀ ਫੇਰ ਹਨਾ ਜੀ।
ਵਰਨਾ ਆ ਗਈਆਂ ਦੋਸਤੋ ਬਹੁਤ ਸੋਹਣੀਆਂ ਆਪਣੇ ਕੋਲੇ।
ਹੂੰ
ਗੱਡੀ ਦਾ ਖੜਾਵਾ ਦੇਖੋ, ਹੈਡਲਾਈਟਾਂ, ਫੋਗ ਲੈਂਪਾਂ, ਅਲਾਏ ਟਾਇਰ, ਫੁੱਲ ਸੋਹਣੀ ਗੱਡੀ ਹੈ। ਅਲਾਏ ਟਾਇਰ ਬਿਲਕੁਲ ਨਵੇਂ ਲੱਗੇ ਹੋਏ ਨੇ। ਸੀਟ ਕਵਰ ਮੈਟਿੰਗ ਸੋਹਣੀ ਹੈ ਗੱਡੀ ਦੇ ਵਿੱਚ, ਮੈਨੂਅਲ ਗੇਅਰ ਦੇ ਵਿੱਚ ਹੈ ਜੀ। ਦੋ ਹਜ਼ਾਰ ਬਾਰਾਂ ਮਾਡਲ ਹੈ, ਡਬਲ ਏਅਰ ਬੈਗ ਜੀ। ਤੇ ਮੈਂ ਗੋਬਿੰਦ ਵੀਰ ਨੂੰ ਕਹੂੰਗਾ ਗੱਡੀ ਦਾ ਨੰਬਰ ਜ਼ਰੂਰ ਦਿਖਾਓ ਜੀ, ਪੇਡ ਨੰਬਰ ਹੈ, ਬਹੁਤ ਸੋਹਣਾ ਨੰਬਰ ਹੈ ਗੱਡੀ ਦਾ ਤੇ ਖੜਾਵਾ ਬਹੁਤ ਸੋਹਣਾ ਜੀ। ਨੰਬਰ ਪੀ ਬੀ ਤੇਰਾਂ ਏ ਡੀ ਜ਼ੀਰੋ ਜ਼ੀਰੋ ਚੌਦਾਂ ਜੀ। ਰੇਟ ਹੈਗਾ ਜੀ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਡਿਮਾਂਡ, ਮੌਕੇ ਤੇ ਮਾਨਤਾਨ ਦੋਸਤੋ ਹੋ ਜਾਊਗਾ।
ਅੱਗੇ ਫੇਰ ਜੀ ਵਰਨਾ।
ਵਰਨਾ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਸਿੰਗਲ ਓਨਰ ਹੈ, ਡਬਲ ਏਅਰ ਬੈਗ 'ਚ ਹੈ ਜੀ, ਪੱਕੇ ਨੰਬਰ ਦੀ ਹੈ, ਸੋਹਣੀ ਕਾਰ ਹੈ ਜੀ। ਕੰਮ ਖਰਚਾ ਫਿਲਹਾਲ ਕੋਈ ਨਹੀਂ ਹੈਗਾ, ਟਾਇਰ ਚਾਰੋਂ ਵਧੀਆ ਨੇ, ਇੰਜਨ ਗੇਅਰ ਦੀ ਸੋਹਣੀ ਹੈ ਜੀ। ਅੰਦਰੋਂ ਸੀਟ ਕਵਰ ਵਧੀਆ ਪਏ ਨੇ ਜੀ, ਨਵੇਂ ਪਾਏ ਹੋਏ ਨੇ ਇਹਦੇ। ਹੁਣ ਕੋਈ ਕੰਮ ਖਰਚਾ ਨਹੀਂ ਹੈਗਾ ਗੱਡੀ ਦੇ ਵਿੱਚ। ਰੇਟ ਆ ਗਿਆ ਦੋਸਤੋ ਇਹਦਾ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਜੀ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਕਮਿਸ਼ਨ ਬੇਸ ਤੇ ਡੀਲ ਰਹੂਗੀ।
ਠੀਕ ਹੈ ਜੀ। ਫੇਰ ਆ ਗਈ ਜੀ ਬੀਟ।
ਹਾਰਟ ਬੀਟ ਆ ਗਈ ਜੀ, ਸੋਹਣੀ ਗੱਡੀ ਹੈ, ਬੀਟ ਦੋ ਹਜ਼ਾਰ ਚੌਦਾਂ ਐਲ ਟੀ ਆਪਸ਼ਨਲ, ਵਧੀਆ ਸੋਹਣੀ ਗੱਡੀ ਹੈ।
ਐਵਰੇਜ। ਠੀਕ ਹੈ ਜੀ।
ਟੌਪ ਮਾਡਲ ਹੈ ਜੀ, end top, company alloy, double airbag, A B S ਬ੍ਰੇਕਾਂ, ਚੌਦਾਂ ਮਾਡਲ, ਡੀਜ਼ਲ ਦੀ, ਇੱਕ ਲੱਖ ਤੇ ਪੱਚੀ ਹਜ਼ਾਰ ਚੱਲੀ ਹੋਈ ਹੈ ਤੇ ਕੰਮ ਖਰਚਾ ਕੋਈ ਨਹੀਂ ਹੈਗਾ। ਐਨ ਓ ਸੀ ਤੁਹਾਨੂੰ ਮਿਲ ਜੂਗੀ ਦੋਸਤੋ। ਰੇਟ ਹੈਗਾ ਕਾਰ ਦਾ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਐਨ ਓ ਸੀ ਦੇ ਨਾਲ ਜੀ।
ਠੀਕ ਹੈ ਜੀ। ਹੋਂਡਾ ਸਿਟੀ ਜੀ।
ਹੋਂਡਾ ਸਿਟੀ ਆ ਗਈ ਦੋਸਤੋ, ਦੋ ਹਜ਼ਾਰ ਚੌਦਾਂ ਮਾਡਲ, ਦੋ ਹਜ਼ਾਰ ਚੌਦਾਂ ਮਾਡਲ ਹੋਂਡਾ ਸਿਟੀ ਤੇ ਮੈਨੂਅਲ ਗੇਅਰ ਦੇ ਵਿੱਚ ਹੈ ਜੀ, ਪੀ ਬੀ ਤੇਰਾਂ ਸੰਗਰੂਰ ਨੰਬਰ 'ਚ ਹੈ ਜੀ, ਦੂਜੇ ਨਾਮ ਹੈ। ਸੀਟ ਕਵਰ ਇਹਦੇ ਵੀ ਨਵੇਂ ਪਏ ਹੋਏ ਨੇ, ਮੈਟਿੰਗ ਸੋਹਣੀ ਹੈ, ਸਰਵਿਸ ਅੱਪਾ ਹੋਇਆ ਹੋਇਆ, ਪਾਰਟੀ ਦੀ ਗੱਡੀ ਹੈ ਜੀ।
ਅਲਾਏ ਟਾਇਰ ਸੋਹਣੇ ਲੱਗੇ ਹੋਏ ਨੇ ਜੀ। ਗੱਡੀ ਦਾ ਰੇਟ ਦੋਸਤੋ ਚਾਰ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਹੈ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ। ਇਹ ਵੀ ਪੰਜਾਬ ਨੰਬਰ ਦੀ ਗੱਡੀ ਹੈ ਜੀ।
ਠੀਕ ਹੈ ਸਰ, ਨੰਬਰ ਆ ਵੀ ਸੋਹਣਾ ਲੱਗਿਆ ਹੋਇਆ ਹੈ ਨਾ ਜੀ, ਟ੍ਰਿਪਲ ਸੈਵਨ।
ਸਾਰੀਆਂ ਕਾਰਾਂ ਦੇ ਅਲਾਏ ਟਾਇਰ ਲੱਗੇ ਹੋਏ ਨੇ ਜੀ, ਨੰਬਰ ਵੀ ਸੋਹਣੇ ਨੇ ਕਾਰਾਂ ਦੇ। ਸੋ ਇਹ ਲੈ ਕੇ ਆਏ ਆ ਤੁਹਾਡੇ ਵਾਸਤੇ X U V ਪੰਜ ਸੌ W ਅੱਠ ਜੀ। ਪਹਿਲਾਂ ਆਪਣੇ ਕੋਲੇ W ਛੇ ਆਈ ਸੀਗੀ, ਉਰੇ ਹੀ ਖੜੀ ਸੀ ਜਿੱਦਣ ਵਿਕੀ ਹੈ। ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, W ਅੱਠ। ਟਾਇਰ ਇਹਦੇ ਬਿਲਕੁਲ ਨਵੇਂ ਨੇ ਜੀ, ਬ੍ਰਿਜਸਟੋਨ ਦੇ ਟਾਇਰ ਨੇ। ਸੋਹਣੀ ਗੱਡੀ ਹੈ, ਅਲਾਏ ਟਾਇਰ ਕੰਪਨੀ ਵਾਲੇ ਲੱਗੇ ਹੋਏ ਨੇ ਜੀ। ਪੂਰਾ ਸੋਹਣਾ ਅੰਦਰੋਂ ਇੰਟੀਰੀਅਰ, ਐਕਸਟੀਰੀਅਰ, ਇੰਜਨ ਗੇਅਰ, ਲੱਖ ਦੇ ਕਰੀਬ ਗੱਡੀ ਚੱਲੀ ਹੋਈ ਹੈ। ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਸਾਰੀ ਅਸੈਸਰੀ ਵਗੈਰਾ ਲੱਗੀ ਹੋਈ ਹੈ ਗੱਡੀ ਤੇ। ਰੇਟ ਇਹਦਾ ਹੈਗਾ ਸਾਢੇ ਪੰਜ ਲੱਖ ਰੁਪਏ ਡਿਮਾਂਡ ਜੀ। ਕਮਿਸ਼ਨ ਬੇਸ ਤੇ ਡੀਲ ਹੈ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ ਇਹ ਚੋਂ ਵੀ।
ਠੀਕ ਹੈ ਜੀ। ਆ ਗਈ ਜੀ ਬਲੈਰੋ।
ਬਲੈਰੋ ਲੈ ਕੇ ਆਏ ਦੋਸਤੋ ਤੁਹਾਡੇ ਵਾਸਤੇ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ। ਬਲੈਰੋ ਦੋ ਹਜ਼ਾਰ ਪੰਦਰਾਂ, ਸੈਕਿੰਡ ਓਨਰ, ਪੰਜਾਬ ਨੰਬਰ ਦੀ, ਤੇ ਟਾਇਰ ਇਹਦੇ ਚੌਕੜਾ ਨਵਾਂ ਲੱਗਿਆ ਹੋਇਆ ਜੀ। ਅੰਦਰੋਂ ਇੰਟੀਰੀਅਰ ਦੀ, ਇੰਜਣ ਦੀ, ਗੇਅਰ ਦੀ ਪੂਰੀ ਸੋਹਣੀ ਹੈ। ਕੰਮ ਖਰਚਾ ਕੋਈ ਨਹੀਂ ਹੈਗਾ ਗੱਡੀ ਦੇ ਉੱਤੇ, ਚੰਗੀ ਗੱਡੀ ਹੈ। ਬੈਟਰੀ ਇਹਦੀ ਨਵੀਂ ਟਿਕੀ ਹੋਈ ਹੈ ਜੀ, ਗਾਰੰਟੀ 'ਚ ਹੈ, ਹੁਣੇ ਹੀ ਹਜੇ ਟਿਕੀ ਹੈ ਔਰ ਵਧੀਆ ਗੱਡੀ ਹੈ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ। ਇੰਜਣ ਗੇਅਰ ਬਹੁਤ ਸੋਹਣਾ, ਪਚੱਤਰ ਪਤਾ ਨਹੀਂ ਅੱਸੀ ਦੇ ਕਰੀਬ ਗੱਡੀ ਚੱਲੀ ਹੋਈ ਹੈ। ਚੌਕੜਾ ਟਾਇਰਾਂ ਦਾ ਨਵਾਂ ਜੀ। ਰੇਟ ਇਹਦਾ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ, ਕਮਿਸ਼ਨ ਬੇਸ ਤੇ ਡੀਲ ਰਹੂਗੀ।
ਠੀਕ ਹੈ ਸਰ।
ਲਓ ਜੀ ਦੋਸਤੋ, ਜਿਹੜੀਆਂ ਅਪਕਮਿੰਗ ਦੇ ਵਿੱਚ ਗੱਡੀਆਂ ਨੇਗੀਆਂ, ਉਹਨਾਂ ਦੀ ਵੀ ਤੁਹਾਨੂੰ ਜਾਣਕਾਰੀ ਦੇ ਦਿੰਨੇ ਆਂਗੇ। ਅਪਕਮਿੰਗ ਦੇ ਵਿੱਚ ਆਪਣੇ ਕੋਲੇ ਡਿਜ਼ਾਇਰ ਆ ਰਹੀ ਹੈ ਦੋਸਤੋ, ਦੋ ਹਜ਼ਾਰ ਚੌਦਾਂ ਮਾਡਲ, L D I to V D I ਹੈ, ਟਾਇਰ ਨਵੇਂ ਨੇ ਜੀ। ਗੱਡੀ ਦਾ ਰੇਟ ਹੈਗਾ ਜੀ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਐਨ ਓ ਸੀ ਦੇ ਨਾਲ ਜੀ। ਦਿੱਲੀ ਨੰਬਰ ਹੈ, ਪਟਿਆਲੇ ਦੀ ਐਨ ਓ ਸੀ ਕੱਟੀ ਹੋਈ ਹੈ ਜੀ, ਟੱਚ ਪਲੇਅਰ ਲੱਗਿਆ ਹੋਇਆ। ਉਸ ਤੋਂ ਬਾਅਦ ਦੋਸਤੋ ਇੱਕ ਪੈਟਰੋਲ ਦੀ ਇਟੀਓਸ ਹੈ, ਦੋ ਹਜ਼ਾਰ ਗਿਆਰਾਂ ਮਾਡਲ ਜੀ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ, ਦਿੱਲੀ ਨੰਬਰ ਐਨ ਓ ਸੀ ਦੇ ਨਾਲ ਜੀ। ਉਸ ਤੋਂ ਬਾਅਦ ਇੱਕ ਫੋਰਡ ਇੰਡੈਵਰ ਹੈ ਜੀ, ਸਾਢੇ ਤਿੰਨ ਲੱਖ ਰੁਪਏ ਦੀ, ਬਾਰਾਂ ਮਾਡਲ, ਸੰਗਰੂਰ ਨੰਬਰ ਦੇ ਵਿੱਚ ਹੈ, ਚੰਗੀ ਗੱਡੀ ਹੈ ਜੀ, ਤੇ ਉਹ ਵੀ ਵਾਈਟ ਕਲਰ ਦੇ ਵਿੱਚ ਅਪਕਮਿੰਗ ਦੇ ਵਿੱਚ ਹੈ ਜੀ ਕਾਰ। Then ਇੱਕ ਪੰਦਰਾਂ ਮਾਡਲ ਆ ਰਹੀ ਆਪਣੇ ਕੋਲੇ ਵਰਨਾ ਫਲੂਡਿਕ, ਦੋ ਹਜ਼ਾਰ ਪੰਦਰਾਂ, ਫਸਟ ਓਨਰ ਕਾਰ ਹੈ ਜੀ, ਪੁਸ਼ ਬਟਨ ਸਟਾਰਟ ਹੈ, ਦੋਨੋਂ ਚਾਬੀਆਂ ਨੇ ਤੇ ਸਿੰਗਲ ਓਨਰ ਹੈ, ਪਚਾਸੀ ਨੱਬੇ ਦੇ ਕਰੀਬ ਗੱਡੀ ਚੱਲੀ ਹੋਈ ਹੈ। ਰੇਟ ਉਹਦਾ ਦੇਖਦੇ ਹਾਂ, ਜਿਵੇਂ ਹੀ ਰੇਟ ਆਪਣੇ ਕੋਲੇ ਖੁੱਲ੍ਹ ਜਾਂਦਾ ਤੁਹਾਨੂੰ ਦੱਸਾਂਗੇ। ਰੇਟ ਉਹਦਾ ਹਜੇ ਨਹੀਂ ਕੱਢਿਆ ਵੀ ਕੀ ਨਿਕਲੂਗਾ। ਉਸ ਤੋਂ ਬਾਅਦ ਵੀਹ ਮਾਡਲ ਆਲਟੋ ਅੱਠ ਸੌ, ਇੱਕੀ ਮਾਡਲ ਆਲਟੋ ਅੱਠ ਸੌ, ਅਠਾਰਾਂ ਮਾਡਲ K ਦਸ, K ਦਸ ਦੀ ਵੈਰਾਈਟੀ ਚਾਹੀਦੀ ਹੈ ਤੁਹਾਨੂੰ, ਗਿਆਰਾਂ ਮਾਡਲ ਵੀ ਆ ਰਹੀ ਹੈ ਆਪਣੇ ਕੋਲੇ, ਫਿਰ ਬਾਰਾਂ ਵੀ ਹੈਗੀ ਹੈ, ਤੇਰਾਂ ਵੀ ਹੈਗੀ ਹੈ, ਚੌਦਾਂ ਵੀ ਹੈਗੀ ਹੈ, ਅਠਾਰਾਂ ਵੀ ਹੈਗੀ ਹੈ।
ਸਤਾਰਾਂ ਆਟੋਮੈਟਿਕ ਦੇ ਵਿੱਚ ਹੈਗੀ ਹੈ। ਸੋ ਕਹਿਣ ਤੋਂ ਭਾਵ ਕਾਰਾਂ ਮੈਂ ਕਿੰਨੀਆਂ ਕੁ ਗਿਣਾਈ ਜਾਵਾਂ, ਬਹੁਤ ਸਾਰਾ ਕੁਝ ਹੈ ਅਪਕਮਿੰਗ ਦੇ ਵਿੱਚ ਵੀ ਆਉਣ ਵਾਲਾ। ਤੁਸੀਂ ਜਿਹੜੇ ਵੀਰ ਨੂੰ ਕੋਈ ਵੀ ਕਾਰ ਚਾਹੀਦੀ ਹੈ, ਜ਼ਰੂਰ ਕਾਲ ਕਰੋ। ਆਈ ਟਵੰਟੀਆਂ ਦੀ ਗੱਲ ਕਰੀਏ, ਆਈ ਟਵੰਟੀ ਗਿਆਰਾਂ ਵੀ ਖੜੀ ਹੈ ਜੀ, ਦਸ ਵੀ ਮਿਲੂਗੀ, ਗਿਆਰਾਂ ਵੀ ਮਿਲੂ, ਤੇਰਾਂ ਸਪੋਰਟਸ ਮਿਲੂ ਬਹੁਤ ਵਧੀਆ ਰੇਟਾਂ ਦੇ ਵਿੱਚ। ਤੇ ਉਸ ਤੋਂ ਬਾਅਦ ਇਲਾਈਟ ਦੋ ਹਜ਼ਾਰ ਚੌਦਾਂ ਮਾਡਲ, ਦੋ ਹਜ਼ਾਰ ਸੋਲਾਂ ਮਾਡਲ, ਸਤਾਰਾਂ ਮਾਡਲ, ਅਠਾਰਾਂ ਮਾਡਲ, ਸਾਰੇ ਹੀ ਮਾਡਲ ਆਈ ਟਵੰਟੀ ਦੇ ਵਿੱਚ ਵੀ ਅਵੇਲੇਬਲ ਨੇ। ਬਰੀਜ਼ਾ ਦੇ ਵਿੱਚ ਕਾਫੀ ਜ਼ਿਆਦਾ ਵੈਰਾਈਟੀ ਹੈ, ਕਰੇਟਾ ਦੇ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਹੈ। ਸੋ ਜਿਹੜੇ ਵੀ ਵੀਰ ਨੇ ਕੋਈ ਕਾਰ ਲੈਣ ਬਾਰੇ ਪਲਾਨ ਕਰ ਰਹੇ ਹੋ, ਸਾਡਾ WhatsApp number ਚੱਲ ਰਿਹਾ ਹੈ, ਇਹਦੇ ਤੁਸੀਂ ਆਪਦੀ ਰਿਕੁਆਇਰਮੈਂਟ ਜ਼ਰੂਰ ਭੇਜੋ, ਤੁਹਾਨੂੰ ਕਿਹੜੀ ਕਾਰ ਚਾਹੀਦੀ ਹੈ, ਕਿਸ ਬਜਟ ਦੇ ਵਿੱਚ ਚਾਹੀਦੀ ਹੈ। ਦੋ ਚੀਜ਼ਾਂ ਲਿਖ ਕੇ ਭੇਜ ਦਿਓ, ਤੀਸਰਾ ਤੁਹਾਡੀ ਲੋਕੇਸ਼ਨ, ਕਿਸ ਸਾਈਡ ਤੋਂ ਤੁਸੀਂ ਬੋਲਦੇ ਹੋ। ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਬੈਸਟ ਟੂ ਬੈਸਟ ਡੀਲ ਦਿੱਤੀ ਜਾਵੇਗੀ।
ਲਓ ਜੀ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।